ਪਹਿਲਾਂ ਸਰਕਾਰ ਦਾ ਜਿਵੇਂ ਹੈਗਾ ਕੋਈ ਰੂਲ ਕਿ ਆਧਾਰ ਕਾਰਡ ਚਾਹੀਦਾ ਹੈ, ਤਾਂ ਇੱਕ ਕੰਡਕਟਰ ਨੇ ਉਸ ਚੀਜ਼ ਨੂੰ ਫੋਲੋ ਕਰਨਾ। ਜੇ ਹੁਣ ਇੱਕ ਬੱਸ ਪੂਰੀ ਭਰ ਗਈ ਆ, ਮਤਲਬ ਵਿੱਚ ਅੰਦਰ ਜਗ੍ਹਾ ਵੀ ਹੈ ਨਹੀਂ ਚੜ੍ਹਨ ਨੂੰ। ਮੈਂ ਆਪਣੀ ਅੱਖੀਂ ਇੱਕ ਘਟਨਾ ਵੇਖੀ, ਮੈਂ ਤੁਹਾਨੂੰ ਦੱਸਦਾ। ਕਪੂਰਥਲੇ ਵੱਲੋਂ ਬੱਸ ਆਉਣ ਡਈ, ਬੱਸ ਪੂਰੀ ਭਰੀ ਆ, ਮਤਲਬ ਕੋਈ ਉਹਦੇ ਵਿੱਚੋਂ ਨਹੀਂ, ਉਹਨਾਂ ਕਿਤੇ ਰੋਕੀ ਨਹੀਂ ਬੱਸ ਉੱਥੇ, ਬੱਸ ਪੂਰੀ ਫੁੱਲ ਆ, ਮਤਲਬ ਉਹਦੇ ਵਿੱਚ ਕੋਈ ਗੁੰਜਾਇਸ਼ ਹੀ ਨਹੀਂ। ਉਹ ਬੰਦਿਆਂ ਨੇ ਅੱਗੇ ਲਿਆ ਕੇ ਤੇ ਗੱਡੀ ਜਿਹੜੀ ਆ ਉਹ ਲਾ ਲਈ ਆ। ਕੰਡਕਟਰ ਨਾਲ ਰੌਲਾ ਪਾਉਣ ਲੱਗ ਪਏ ਵੀ ਤੂੰ ਉੱਥੇ ਕਿਉਂ ਨਹੀਂ ਰੋਕੀ। ਉਹ ਮੈਂ ਉੱਦਾਂ ਹੀ ਚੰਡੀਗੜ੍ਹ ਵੱਲੋਂ ਆਉਣ ਡਿਆ, ਚਲੋ ਵੇਖ ਕੇ ਅਸੀਂ ਰੋਕ ਗਏ, ਕਿਉਂਕਿ ਵੇਖੋ ਜੇ ਗੌਰਮੈਂਟ 'ਚ ਆ ਤਾਂ ਸਾਡਾ ਫਰਜ਼ ਹੈ, ਜੇ ਸਾਡੇ ਕਿਸੇ ਮੁਲਾਜ਼ਮ ਨੂੰ ਕੋਈ ਗੱਲਬਾਤ ਹੋ ਰਹੀ, ਸਾਡਾ ਫਰਜ਼ ਉੱਥੇ ਖੜ੍ਹਨਾ, ਕੀ ਗੱਲ ਹੋਈ ਹੈ। ਪੂਰਾ ਪਤਾ ਲੱਗਾ, ਉਹ ਕਹਿੰਦਾ, ਕੰਡਕਟਰ ਕਹਿੰਦਾ ਜੀ ਐਵੇਂ ਕਰ ਲਓ, ਮੈਂ ਕੱਲੀ ਕੱਲੀ ਸਵਾਰੀ ਲਾਹੁਣ ਲੱਗਾ, ਜੇ ਸਵਾਰੀਆਂ ਗਿਣ ਲਓ ਵੀ ਇਹ ਬੱਸ 'ਚ ਬਹਿੰਦੀਆਂ ਕਿੰਨੀਆਂ, ਜੇ ਉਹਦੇ ਨਾਲੋਂ ਵੱਧ ਸਵਾਰੀਆਂ ਨਾ ਨਿਕਲਣ ਤੇ ਸਾਰੀਆਂ ਸਵਾਰੀਆਂ ਕਹਿ ਦੇਣ ਕਿ ਅਸੀਂ ਬਾਰੀਆਂ ਤੱਕ ਨਹੀਂ ਲਮਕੇ, ਫਿਰ ਤੇ ਮੇਰਾ ਕਸੂਰ ਆ। ਮੈਂ ਲਮਕਾਉਣ ਵਾਸਤੇ ਵੀ ਗੱਡੀ ਖੜ੍ਹੀ ਕਰਨ ਨੂੰ ਤਿਆਰ ਆ, ਪਰ ਜੇ ਪਹਿਲਾਂ ਹੀ ਭਰੀ ਆ, ਹੁਣ ਮੈਂ ਕਿੱਥੇ ਬਣਾ, ਕਾਹਦੇ ਹੱਥ ਰੋਕਾਂ, ਉਤਰਨ ਵਾਲੀ ਕੋਈ ਸਵਾਰੀ ਨਹੀਂ ਹੈਗੀ। ਸੋ ਉੱਥੇ ਵੀ ਲੜਾਈ ਦਾ ਘਰ ਬਣ ਜਾਂਦਾ। ਸੋ ਮੈਂ ਚਾਹੁੰਦਾ ਕਿ ਕੰਡਕਟਰ ਵੀਰ ਵੀ ਤੇ ਸਾਡੀਆਂ ਭੈਣਾਂ ਵੀ, ਇਹ ਆਪਾਂ ਸਾਰੇ ਭੈਣ ਭਰਾਵਾਂ ਸੰਜਮ ਨਾਲ ਕੰਮ ਲਿਆ ਕਰੀਏ। ਇੱਕ ਲੰਘ ਗਈ ਹੈ, ਜੇ ਭਰੀ ਆ ਤੇ ਦੂਜੀ ਬੱਸ ਜਿਹੜੀ ਆ ਉਹ ਬਦਲਾ ਦੂਗੀ। ਸੋ ਜਿੱਥੇ ਵੀ ਇਹ ਪ੍ਰੇਮ ਨਾਲ ਗੱਲ ਹੋ ਜੇ, ਉਹਦੇ ਨਾਲ ਦੀ ਮਸਲਾ। ਸਾਡੇ ਤਰਨਤਾਰਨ ਦੇ GM Jaswinder Singh Chahal ਜੀ ਦਾ, ਜਿਨ੍ਹਾਂ ਨੇ ਆਪਣੇ ਨੇਕ ਹੱਥਾਂ ਦੇ ਨਾਲ ਇਹ ਉਪਰਾਲਾ ਕੀਤਾ। ਤੇ ਜਿੰਨੀ ਖੁਸ਼ੀ ਅੱਜ ਮੇਰੇ ਇਸ ਨਗਰ ਨੂੰ ਆ, ਪਿੰਡ ਭੂਰੇ ਵਾਲਿਆਂ ਨੂੰ ਆ, ਉਹ ਤੋਂ ਵੱਧ ਖੁਸ਼ੀ ਜਿਹੜੀ ਆ ਉਹ ਮੈਨੂੰ ਹੈ, ਕਿਉਂਕਿ ਬੜੀ ਦੇਰ ਤੋਂ ਇਸ ਨਗਰ ਦੀ ਡਿਮਾਂਡ ਸੀ ਕਿ ਸਾਡੀ ਜਿਹੜੀ ਕਨੈਕਟੀਵਿਟੀ ਹੈ ਉਹ ਪ੍ਰੋਪਰ ਨਹੀਂ ਹੈਗੀ। ਕਈ ਵਾਰ ਕਈ ਉਹ ਵੀ ਲੋਕ ਹੈਗੇ ਆ ਜਿਨ੍ਹਾਂ ਕੋਲ ਆਪਣਾ ਮੋਟਰਸਾਈਕਲ ਵੀ ਨਹੀਂ ਹੁੰਦਾ। ਕਈ ਵਾਰ ਇਹ ਹੈ ਕਿ ਜੇ ਕੋਈ ਮੋਟਰਸਾਈਕਲ ਹੈਗਾ ਵੀ, ਉਹ ਪਰਿਵਾਰ ਦਾ ਕੋਈ ਜੀਅ ਲੈ ਕੇ ਗਿਆ, ਦੂਜੇ ਨੇ ਕਿਤੇ ਜਾਣਾ, ਉਹਨੂੰ ਬੜੀ ਮੁਸ਼ਕਲ ਆਉਂਦੀ ਆ। ਸਾਰੇ ਕੋਈ ਗੱਡੀਆਂ ਵਾਲੇ ਨਹੀਂ ਆ। ਕਈ ਵਾਰ ਇਹ ਵੀ ਆ ਕਿ ਇੱਕ ਪਰਿਵਾਰ ਦੇ ਮੈਂਬਰ ਨੇ ਜਾਣਾ ਹੈ, ਉਹਨੂੰ ਫਿਰ ਪੂਰੀ ਗੱਡੀ ਲੈ ਕੇ ਜਾਣਾ ਪੈਂਦਾ। ਸੋ ਇੱਕ ਜਦੋਂ ਪਬਲਿਕ ਟਰਾਂਸਪੋਰਟ ਸਸਤੀ ਵੀ ਪੈਂਦੀ ਹੈ, ਤੇ ਦੂਸਰਾ ਇਹ ਹੈ ਕਿ ਆਪਾਂ ਸਮੇਂ ਸਿਰ ਜਿਹੜਾ ਉਹ ਆਪਣੇ ਜਿਹੜਾ ਸਾਡਾ ਕੋਈ ਸਟੇਸ਼ਨ ਹੈ ਜਿੱਥੇ ਜਾਣਾ ਚਾਹੁੰਦੇ ਆ, ਉੱਥੇ ਪਹੁੰਚ ਸਕਦੇ ਆ। ਤੇ ਮੈਂ ਧੰਨਵਾਦ ਕਰਦਾ ਆਪਣੀ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਮੁੱਖ ਮੰਤਰੀ ਪੰਜਾਬ ਦਾ ਵੀ, ਜਿਨ੍ਹਾਂ ਨੇ ਸਾਨੂੰ ਸਾਡੇ ਹਲਕਾ ਖਡੂਰ ਸਾਹਿਬ ਦੇ ਵਿੱਚ ਹੁਣ ਤੱਕ 6 ਤੋਂ 7 ਬੱਸਾਂ ਜਿਹੜੀਆਂ ਨਵੇਂ ਰੂਟ ਆ ਜਿਹੜੇ ਉਹ ਚਲਾਏ ਨੇ, ਚਾਹੇ ਉਹ ਨਵੇਂ ਸੀ ਚਾਹੇ ਉਹ ਬੰਦ ਪਏ ਨੇ, ਉਹ ਰੂਟ ਚਲਾਏ ਆ ਤੇ ਬਹੁਤ ਹੀ ਇਹਦੇ ਨਾਲ ਜਨਤਾ ਨੂੰ ਆਉਣ ਜਾਣ ਦੇ ਵਿੱਚ ਜਿਹੜਾ ਉਹ ਸੁਖਾਲਾ।
ਬੀਤੇ ਦਿਨੀ ਬੱਸਾਂ ਦੇ ਵਿੱਚ ਕਿਰਾਏ ਜਿਹੜੇ ਵਧਾਏ ਗਏ ਨੇ, ਉਹਦਾ ਆਮ ਲੋਕਾਂ ਤੇ ਜਿਹੜਾ ਆ ਬੜਾ ਪ੍ਰਭਾਵ ਪੈ ਰਿਹਾ ਜੀ।
ਦੇਖੋ, ਗੱਲ ਇਹ ਹੈ ਕਿ ਇਹ ਸਰਕਾਰ ਦਾ ਫੈਸਲਾ ਹੈ, ਇਹ ਕੋਈ ਮੇਰਾ ਇੱਕ MLA ਦਾ ਕੋਈ ਨਿੱਜੀ ਫੈਸਲਾ ਨਹੀਂ ਹੈਗਾ, ਸਰਕਾਰ ਦਾ ਫੈਸਲਾ ਹੈ। ਉਹਨਾਂ ਨੇ ਸੋਚ ਸਮਝ ਕੇ ਹੀ ਜਿਹੜਾ ਵਾ ਕੋਈ ਕੀਤਾ ਹੋਊਗਾ। ਦੂਜੀ ਗੱਲ ਇਹ ਆ ਕਿ ਫਿਰ ਵੀ ਪਬਲਿਕ ਟਰਾਂਸਪੋਰਟ ਜਿਹੜੀ ਆ ਉਹ ਸਸਤੀ ਪੈਂਦੀ, ਜਿੰਨਾ ਮਰਜ਼ੀ ਕਿਰਾਇਆ ਵੱਧ ਜੇ, ਕਿਉਂਕਿ ਜੇ ਇੱਕ ਬੰਦੇ ਨੇ ਮੋਟਰਸਾਈਕਲ ਤੇ ਜਾਣਾ, ਉਹਨੇ 50-60 ਦਾ ਤੇਲ ਲਾ ਕੇ, 70 ਦਾ ਤੇਲ ਲਾ ਕੇ ਆਉਣਾ।
ਇੱਕ ਬੱਸ ਤੇ ਜਾਣਾ ਹੈ, ਆਪਾਂ ਨੂੰ ਕਿਰਾਇਆ ਵੀ ਘੱਟ ਪੈਂਦਾ, ਇੱਕ ਆਪਾਂ ਗੱਡੀ ਲੈ ਕੇ ਜਾਣਾ ਹੈ ਤਾਂ 500, 400-500 ਦਾ ਤੇਲ ਲੱਗ ਜਾਂਦਾ ਹੈ। ਫਿਰ ਵੀ ਪਬਲਿਕ ਟਰਾਂਸਪੋਰਟ ਜਿਹੜੀ ਉਹ ਸਸਤੀ ਪੈਂਦੀ ਹੈ। ਬਾਕੀ ਦੇਖੋ, ਜਦੋਂ ਕਿਰਾਏ ਵੱਧਦੇ ਨੇ, ਵਿਭਾਗਾਂ ਦੀ ਲੋੜ ਹੁੰਦੀ ਹੈ, ਡਰਾਈਵਰਾਂ ਨੂੰ ਤਨਖਾਹਾਂ ਦੇਣੀਆਂ ਵਾ, ਕੰਡਕਟਰਾਂ ਨੂੰ ਤਨਖਾਹਾਂ ਦੇਣੀਆਂ। ਆਪਾਂ ਹੀ ਕਈ ਵਾਰੀ ਫਿਰ ਕਹਿ ਦਿੰਦੇ ਬੱਸ ਟੁੱਟੀ ਜਾਣ ਡਈ ਹੈ ਜੀ, ਅੱਗੋਂ ਇਹ ਦੂਜੇ ਪਾਸੇ ਨੂੰ ਮੂੰਹ ਆ ਪਿੱਛੇ ਨੂੰ ਕਰਦੇ ਰਹੇ ਨਾ ਆਪਾਂ, ਉਹਦੇ ਇਹੀ ਨਤੀਜੇ ਸੀ। ਆਪਾਂ ਚਾਹੁੰਦੇ ਹਾਂ ਕਿ ਪੈਸੇ ਦੇਣੇ ਨਾ ਪੈਣ, ਬੱਸਾਂ ਨਵੀਆਂ ਮਿਲਣ। ਇਹ ਆਪਣੀ ਪਬਲਿਕ ਦੀ ਟਰਾਂਸਪੋਰਟ ਆ। ਇਹ ਸਰਕਾਰ ਕੀ ਹੁੰਦੀ? ਪਬਲਿਕ। ਬੱਸਾਂ ਕਿਹਦੀਆਂ? ਇਹਨੂੰ ਆਪਾਂ ਪਬਲਿਕ ਪ੍ਰਾਪਰਟੀ ਚ ਕਹਿੰਦੇ ਆ, ਪਬਲਿਕ ਦੀਆਂ। ਜੇ ਪਬਲਿਕ ਕੋਈ ਰੁਪਈਆ 2 ਰੁਪਈਏ ਵੱਧ ਦਊਗੀ ਤੇ ਬੱਸਾਂ ਮੇਨਟੇਨ ਹੋਣਗੀਆਂ ਤੇ ਬੱਸਾਂ ਚੰਗੇ ਸ਼ੌਕਰ ਹੋਣਗੇ, ਚੰਗੀਆਂ ਬੱਸਾਂ ਹੋਣਗੀਆਂ। ਇਹ ਥੋੜਾ ਵੀ ਟੁੱਟੀ ਬੱਸ 'ਚ ਬੈਠੇ ਜਾਂਦੇ, ਵੱਖੀਆਂ ਚੜ੍ਹਦੀਆਂ ਜਾਂਦੀਆਂ ਤੇ ਰੁਪਈਏ ਆਖੀਏ 5 ਲੈ ਲਓ ਤੇ ਬਾਅਦ 'ਚ 500 ਲਾਜ ਤੇ ਦੇ ਪਈਏ ਵੀ ਹੱਡੀ ਹਿੱਲ ਗਈ ਆ, ਠੀਕ ਹੈ ਨਾ? ਇਹਦੇ ਨਾਲੋਂ ਚੰਗਾ 2 ਰੁਪਈਏ ਦਿੱਤੇ ਵੱਧ ਚੰਗੇ ਆ ਕਿ ਬੱਸਾਂ ਸਹੀ ਰਹਿਣ, ਸਾਡਾ ਰੋਡ ਸਹੀ ਰਹਿਣ ਤੇ ਜਿਹਦੇ ਨਾਲ ਸਾਨੂੰ ਜਿਹੜੀ ਸੁਵਿਧਾ ਰਹੇ।
MLA ਸਾਹਿਬ, ਇੱਕ ਬੜੀ ਗੱਲ ਵੇਖਣ ਨੂੰ ਆਈ ਹੈ ਕਿ ਬੀਬੀਆਂ ਨੂੰ ਜਿਹੜਾ ਕਿਰਾਇਆ ਮਾਫ ਕੀਤਾ ਗਿਆ, ਕੰਡਕਟਰਾਂ ਵੱਲੋਂ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਜਾਂਦਾ ਹੈ, ਉਹਦੇ ਬਾਰੇ ਕੁਝ ਕਹਿਣਾ ਚਾਹੋ?
ਦੇਖੋ, ਨੰਬਰ ਇੱਕ ਇਹ ਆ ਕਿ ਕੰਡਕਟਰ ਦੀ ਜਿਹੜੀ ਜੌਬ ਆ ਉਹ ਪਹਿਲਾਂ ਹੀ ਬੜੀ ਟਫ ਆ। ਇੰਨੇ ਬੰਦਿਆਂ ਨਾਲ ਸਾਰਾ ਦਿਨ ਮੱਥਾ ਮਾਰਨਾ ਕੋਈ ਸੌਖਾ? ਪਰ ਜ਼ਰੂਰੀ ਨਹੀਂ ਵੀ ਤਾੜੀ ਇੱਕ ਹੱਥ ਨਾਲ ਵੱਜਦੀ ਆ। ਠੀਕ ਹੈ, ਸਾਡੀਆਂ ਭੈਣਾਂ ਨੂੰ ਵੀ ਸੰਯਮ ਰੱਖਣਾ ਚਾਹੀਦਾ। ਪਹਿਲਾਂ ਸਰਕਾਰ ਦਾ ਜਿਵੇਂ ਹੈਗਾ ਕੋਈ ਰੂਲ ਕਿ ਆਧਾਰ ਕਾਰਡ ਚਾਹੀਦਾ ਹੈ, ਤਾਂ ਇੱਕ ਕੰਡਕਟਰ ਨੇ ਉਸ ਚੀਜ਼ ਨੂੰ ਫੋਲੋ ਕਰਨਾ। ਜੇ ਹੁਣ ਇੱਕ ਬੱਸ ਪੂਰੀ ਭਾਰੀ ਗਈ ਆ, ਮਤਲਬ ਵਿੱਚ ਅੰਦਰ ਜਗ੍ਹਾ ਵੀ ਹੈ ਨਹੀਂ ਚੜ੍ਹਨ ਨੂੰ। ਮੈਂ ਆਪਣੀ ਅੱਖੀਂ ਇੱਕ ਘਟਨਾ ਵੇਖੀ, ਮੈਂ ਤੁਹਾਨੂੰ ਦੱਸਦਾ। ਕਪੂਰਥਲੇ ਵੱਲੋਂ ਬੱਸ ਆਉਣ ਡਈ, ਬੱਸ ਪੂਰੀ ਭਰੀ ਆ, ਮਤਲਬ ਕੋਈ ਉਹਦੇ ਵਿੱਚੋਂ ਨਹੀਂ, ਉਹਨਾਂ ਕਿਤੇ ਰੋਕੀ ਨਹੀਂ ਬੱਸ ਉੱਥੇ, ਬੱਸ ਪੂਰੀ ਫੁੱਲ ਆ, ਮਤਲਬ ਉਹਦੇ ਵਿੱਚ ਕੋਈ ਗੁੰਜਾਇਸ਼ ਹੀ ਨਹੀਂ। ਉਹ ਬੰਦਿਆਂ ਨੇ ਅੱਗੇ ਲਿਆ ਕੇ ਤੇ ਗੱਡੀ ਜਿਹੜੀ ਆ ਉਹ ਲਾ ਲਈ ਆ। ਕੰਡਕਟਰ ਨਾਲ ਰੌਲਾ ਪਾਉਣ ਲੱਗ ਪਏ ਵੀ ਤੂੰ ਉੱਥੇ ਕਿਉਂ ਨਹੀਂ ਰੋਕੀ। ਉਹ ਮੈਂ ਉੱਦਾਂ ਹੀ ਚੰਡੀਗੜ੍ਹ ਵੱਲੋਂ ਆਉਣ ਡਿਆ, ਚਲੋ ਵੇਖ ਕੇ ਅਸੀਂ ਰੋਕ ਗਏ, ਕਿਉਂਕਿ ਵੇਖੋ ਜੇ ਗੌਰਮੈਂਟ 'ਚ ਆ ਤਾਂ ਸਾਡਾ ਫਰਜ਼ ਹੈ, ਜੇ ਸਾਡੇ ਕਿਸੇ ਮੁਲਾਜ਼ਮ ਨੂੰ ਕੋਈ ਗੱਲਬਾਤ ਹੋ ਰਹੀ, ਸਾਡਾ ਫਰਜ਼ ਉੱਥੇ ਖੜਨਾ, ਕੀ ਗੱਲ ਹੋਈ ਆ ਪੂਰਾ ਪਤਾ ਲੱਗਾ। ਉਹ ਕਹਿੰਦਾ, ਕੰਡਕਟਰ ਕਹਿੰਦਾ ਜੀ ਐਵੇਂ ਕਰ ਲਓ, ਮੈਂ ਕੱਲੀ ਕੱਲੀ ਸਵਾਰੀ ਲਾਹੁਣ ਲੱਗਾ, ਜੇ ਸਵਾਰੀਆਂ ਗਿਣ ਲਓ ਵੀ ਇਹ ਬੱਸ 'ਚ ਬਹਿੰਦੀਆਂ ਕਿੰਨੀਆਂ, ਜੇ ਉਹਦੇ ਨਾਲੋਂ ਵੱਧ ਸਵਾਰੀਆਂ ਨਾ ਨਿਕਲਣ ਤੇ ਸਾਰੀਆਂ ਸਵਾਰੀਆਂ ਕਹਿ ਦੇਣ ਵੀ ਅਸੀਂ ਬਾਰੀਆਂ ਤੱਕ ਨਹੀਂ ਲਮਕੇ, ਫਿਰ ਤੇ ਮੇਰਾ ਕਸੂਰ ਆ। ਮੈਂ ਲਮਕਾਉਣ ਵਾਸਤੇ ਵੀ ਗੱਡੀ ਖੜੀ ਕਰਨ ਨੂੰ ਤਿਆਰ ਆ, ਪਰ ਜੇ ਪਹਿਲਾਂ ਹੀ ਭਰੀ ਆ, ਹੁਣ ਮੈਂ ਕਿੱਥੇ ਬਣਾ, ਕਾਹਦੇ ਹੱਥ ਰੋਕਾਂ, ਉਤਰਨ ਵਾਲੀ ਕੋਈ ਸਵਾਰੀ ਨਹੀਂ ਹੈਗੀ। ਸੋ ਉੱਥੇ ਵੀ ਲੜਾਈ ਦਾ ਘਰ ਬਣ ਜਾਂਦਾ। ਸੋ ਮੈਂ ਚਾਹੁੰਦਾ ਕਿ ਕੰਡਕਟਰ ਵੀਰ ਵੀ ਤੇ ਸਾਡੀਆਂ ਭੈਣਾਂ ਵੀ, ਇਹ ਆਪਾਂ ਸਾਰੇ ਭੈਣ ਭਰਾਵਾਂ ਸੰਜਮ ਨਾਲ ਕੰਮ ਲਿਆ ਕਰੀਏ। ਇੱਕ ਲੰਘ ਗਈ ਹੈ, ਜੇ ਭਰੀ ਆ ਤਾਂ ਦੂਜੀ ਬੱਸ ਜਿਹੜੀ ਆ ਉਹ ਬਦਲਾ ਦੂਗੀ। ਸੋ ਜਿੱਥੇ ਵੀ ਇਹ ਪ੍ਰੇਮ ਨਾਲ ਗੱਲ ਹੋ ਜੇ, ਉਹਦੇ ਨਾਲ ਦੀ ਮਸਲਾ।